ਦੱਸੋ ਜਲਦੀ ਜਲਦੀ। ਪਿਓ ਪੁੱਤਰ ਰਸੋਈ 'ਚ ਪਤਾ ਨਹੀਂ ਕੀ ਕਰੀ ਜਾਂਦੇ।
ਛੇਤੀ ਦੱਸੋ।
ਕਹਿੰਦੇ ਕੋਈ challenge ਕਰਾਉਣਾ, challenge ਕਰਾਉਣਾ।
ਅਬੇ, ਇਹ ਤਾਂ ਉੱਪਰ ਆ ਗਿਆ।
ਸੈਬੂ, ਦਿਖਾ ਤਾਂ ਦੇ।
ਚੱਲ ਮੰਮੀ ਇੱਧਰ।
ਗਲਾਸ ਆ ਗਏ ਗਾਇਸ, ਵਿੱਚ ਤੇ ਇਹਨਾਂ ਦੇ ਨਿੰਬੂ ਆ।
ਓਏ, ਪਹਿਲਾ ਮੇਰਾ।
ਗਾਇਜ਼, ਅੱਜ ਇਹਨਾਂ ਨੂੰ challenge ਦਿੱਤਾ ਮੈਂ, challenge.
ਸਾਨੂੰ ਵੀ ਨਹੀਂ ਪਤਾ ਕਰਨਾ ਕੀ ਆ।
ਆ ਲਓ ਚਮਚੇ।
ਲਾਈਟ ਛੱਡ ਲਓ।
ਕੀ ਕਰਨਾ ਪਤਾ ਇਹਦਾ? challenge ਦਿੱਤਾ, ਤੁਸੀਂ ਵੀ ਕਰਕੇ ਦੇਖੋ।
ਮੈਨੂੰ ਕਰਨਾ ਕੀ ਹੈ?
ਇਹ ਨਿੰਬੂ ਬਾਹਰ ਕੱਢਣਾ ਆਪਾਂ, ਪਾਣੀ ਨਹੀਂ ਡੋਲਣਾ ਚਾਹੀਦਾ। ਖੜ ਜਾਓ, ਹਜੇ ਨਹੀਂ।
तू समझा? हाँ। नहीं, तू समझा नहीं।
ਖੜ ਜਾਓ, ਹਜੇ ਨਹੀਂ ਆਏ ਨਹੀਂ।
ਅੱਛਾ, ਇਹ ਚ ਘੱਟ, ਇਹ ਚ ਸਭ ਤੋਂ ਜ਼ਿਆਦਾ ਹੈ, ਇਹ ਚ ਘੱਟ ਆ, ਉਹ ਦੋ ਚ ਘੱਟ।
ਬਰਾਬਰ ਬਰਾਬਰ ਕਰ ਲਓ, ਸਹੀ ਹੈ।
ਨਹੀਂ ਬਰਾਬਰ। ਉਹ ਮੰਮੀ ਦੇ ਮੰਮੀ ਦੇ ਜਮਾ ਘੱਟ।
ਚਲੋ game ਸੁਣੋ, ਕੀ ਕਰਨਾ? ਨਿੰਬੂ ਵਿੱਚੋਂ ਕਿ
ਖੜ ਜਾਓ। ਨਿੰਬੂ ਕੱਢਣਾ ਆਪਾਂ ਗਲਾਸ ਚੋਂ ਤੇ ਪਾਣੀ ਨਹੀਂ ਬਾਹਰ ਡੋਲਣਾ ਚਾਹੀਦਾ ਇੱਕ ਵੀ ਤੁਪਕਾ।
ਦੇਖੀ ਨਹੀਂ ਤੇ ਮੈਂ ਦੇ ਮੈਂ ਦੇਖੀ ਨਹੀਂ ਗਏ ਵਾ।
ਠੀਕ ਹੈ, ਬਸ ਕੱਢੋ।
ਹੂੰ ਕੱਢ ਕੇ ਕੀ ਕਰਨਾ?
ਕੱਢਾ ਕੜੀਏ
ਬਾਹਰ ਕੱਢਣਾ, ਜਿਹੜਾ ਜਿੱਤ ਗਿਆ, ਠੀਕ ਹੈ। ਬਟ ਟਵਿਸਟ ਹੈ, ਖੜ ਜਾਓ, ਖੜ ਜਾਓ।
ਹੂੰ
ਚਮਚੇ ਨਾਲ ਨਹੀਂ ਕੱਢਣਾ,
ਹੂੰ
ਫਿਰ
ਹੱਥ ਨਾਲ ਕੱਢਣਾ। ਕੱਢੋ, ਕਿਵੇਂ ਕੱਢੋਗੇ?
ਹੈ
अभी मजा आएगा ना भिड़ू।
ਹੱਥ ਨਾਲ ਹੀ ਨਿਕਲਦਾ।
ਅਬੇ
ਪਾਣੀ ਨਹੀਂ ਬਾਹਰ ਨਿਕਲਣਾ ਚਾਹੀਦਾ।
ਆ
ਸਟਾਰਟ। ਪਾਣੀ, ਆਹ ਨਿੰਬੂ ਬਾਹਰ ਕੱਢਣਾ ਤੁਸੀਂ ਬਿਨਾਂ ਚਮਚੇ ਤੋਂ ਤੇ ਹੱਥ ਨਾਲ ਬਾਹਰ ਪਾਣੀ ਨਹੀਂ ਡੋਲਣਾ ਚਾਹੀਦਾ, ਤੁਪਕਾ ਵੀ ਨਹੀਂ।
ਬਿਨਾਂ ਚਮਚੇ ਤੋਂ।
ਹੈ
ਦੱਸੋ ਕਿਵੇਂ ਕੱਢੋਗੇ?
Ready, steady.
Start.
ਅਬੇ
ਕੌਣ ਕੱਢਦਾ? ਪਾਣੀ ਜਮਾ ਨਹੀਂ ਡੋਲਣਾ ਚਾਹੀਦਾ ਬਾਹਰ।
ਆਏ ਹੁਣ ਜਿਹੜਾ ਹੱਥ ਨੂੰ ਲੱਗੂਗਾ ਮਾੜਾ ਮੋਟਾ ਤਾਂ ਡੁੱਲੂਗਾ ਹੀ।
ਨਾ, ਟ੍ਰਿਕ ਹੈ ਇਹ ਕੱਢਣ ਦੀ ਬਾਹਰ।
ਹੈ।
ਦਿਮਾਗ ਲਾਓ, ਕਿਵੇਂ ਗੁੰਨੂ ਕਰੇਗਾ? ਕੱਢ ਸਭ, ਕਿਵੇਂ ਕੱਢੇਗਾ? ਕੱਢੋ।
ਗੁੰਨੂ ਦਾ ਗੁੰਨੂ ਗੁੰਨੂ ਦਾ ਸਭੂ ਕੋਲ ਤਾਂ ਟ੍ਰਿਕ ਹੈਗੀ ਹੈ, ਮੇਰੇ ਕੋਲ ਅੱਜ ਹੈ ਨਹੀਂ, ਨਹੀਂ ਤਾਂ ਮੈਂ ਇੱਕ ਮਿੰਟ 'ਚ ਕੱਢ ਦਿੰਦੀ।
ਪੀਣਾ ਵੀ ਨਹੀਂ ਪਾਣੀ, ਕੁਛ ਨਹੀਂ ਕਰਨਾ, ਹੱਥ ਨਾਲ ਹੀ ਕੱਢਣਾ। ਸੈਬੂ ਤਾਂ ਸੋਚੀ ਜਾਂਦਾ, ਸੋਚਾਂ 'ਚ ਪੈ ਗਿਆ। ਇਹ ਕੀ ਹੋ ਗਿਆ ਗਾਇਜ਼?
ਆਏ ਹਾਏ।
ਓਏ, ਮੰਮੀ ਨਿਕਲ ਗਿਆ ਪਾਣੀ ਦੇ।
ਨਿੰਬੂ ਕੱਢੋ।
ਉਹ ਤਾਂ ਕੋਈ ਨਾ, ਉਹ ਤਾਂ ਤੁਪਕਾ ਡਿੱਗਦੀ ਰਹਿੰਦੀ।
ਖੜ ਜਾ, ਸਟਾਪ ਲੈ ਲਓ, ਟਾਈਮ ਦਿੰਨਾ, ਫਿਰ ਉਹ ਟਾਈਮ 'ਚ ਕੱਢਿਓ, ਫਿਰ ਮੈਂ ਤੁਹਾਨੂੰ ਦੱਸੂਗਾ।
ਮੈਨੂੰ ਮਾਰਕ ਲੈਣਾ।
ਚੱਲ ਦੋ ਮਿੰਟ ਦਿੰਨਾ ਤੁਹਾਨੂੰ, ਬਹਿ ਜਾ। ਸਮਾਨ ਨਹੀਂ, ਹੱਥ ਨਾਲ ਹੀ ਕੱਢਣਾ, ਕੋਈ ਸਮਾਨ ਨਹੀਂ ਲੈਣਾ।
ਦੋ ਮਿੰਟ ਮਿੰਟ ਦੋ ਮਿੰਟਾਂ ਚ
ਦੋ ਮਿੰਟਾਂ ਦਾ ਟਾਈਮ ਹੈ।
ਚਲਾਓ ਤੁਸੀਂ ਟਾਈਮਰ। ਇਹ ਤੁਪਕਾ ਰੀ।
ਲੋ ਗਾਇਸ, ਮੈਂ ਕੱਢਤਾ।
<laughs>
ਫਿਰ ਥੱਲੇ ਬਚ ਗਿਆ।
ਇਹ ਰੁਕ ਜਾਓ ਓਏ।
ਆ ਦੇਖ, ਗੁੰਨੂ ਦਾ ਪਾਣੀ ਡੋਲੀ ਜਾਂਦਾ।
ਨਹੀਂ, ਮੰਮੀ ਨੇ ਦੇਖੋ ਕਿੰਨਾ ਡੁੱਲ ਲਿਆ।
ਬਾਹਲੀ ਵੱਡੀ ਜਾਲੀ ਨਾ, ਫਿਰ ਦੋ ਮਿੰਟ ਟਾਈਮ ਦਿੱਤਾ ਮੈਂ ਤੁਹਾਨੂੰ।
ਉਹ ਰੁਕ ਜਾਓ, ਮਿਡਲ ਫਿਨਿਸ਼ ਕਰਦਾ
ਦਿਮਾਗ ਲਾਓ, ਕਿਵੇਂ ਨਿਕਲੂਗਾ ਇਹ ਗਲਾਸ ਪੂਰਾ। ਉਹ ਸੈਬੂ ਦਾ ਡੁੱਲ ਗਿਆ।
ਆ, ਪਰ ਮੇਰਾ ਮੇਰਾ ਉਂਗਲ, ਰੁਕ ਜਾਓ।
ਫਿਰ ਇਹ ਟ੍ਰਿਕ ਹੈ ਬਾਹਰ ਕੱਢਣ ਦੀ ਨਿੰਬੂ।
ਇਹ ਟ੍ਰਿਕ ਹੈ।
ਤੁਸੀਂ ਕਿਤੇ ਦੇਖ
ਦੱਸ ਗੁੰਨੂ।
ਇੱਕ ਮਿੰਟ ਦੇਖ ਲੈਣ ਦੋ।
ਉਹ ਦੇ।
ਸੈਬੂ, ਚਮਚੇ ਨਾਲ ਨਹੀਂ। Cheating, no cheating, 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 cheating.
ਭਈਆ ਮੈਂ ਰੋਬ ਰੋਬ, ਭਈਆ ਮੈਂ ਰੋਬ ਰੋਬ।
ਔਰ ਔਰ
ਅਬੇ
ਕੱਢਤਾ।
ਅੜਾ ਅ ਸਾਰਾ ਪਾਣੀ ਕੱਢਤਾ ਮੰਮੀ ਨੇ ਤਾਂ।
ਮੈਂ ਵੀ ਕੱਢਤਾ ਗਾਇਸ।
ਆ ਲੈ, ਪਾਣੀ ਆਊਟ ਹੋ ਗਿਆ, ਆਊਟ ਆਊਟ, ਵੈਰੀ ਗੁੱਡ।
ਮੇਰਾ ਥੋੜਾ ਜਿਹਾ, ਮੇਰਾ ਥੋੜਾ ਜਿਹਾ, ਮੇਰਾ ਵੀ।
ਬਸ ਜ਼ੀਰੋ ਨੰਬਰ। ਪਾਣੀ ਜਮਾ ਨਹੀਂ ਡੋਲਣਾ ਚਾਹੀਦਾ
ਗੁੰਨੂ ਪਾਣੀ ਪੀ ਗਈ,
चीटिंग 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 करता है तू।
ਚਾਹੀਦਾ।
ਗੁੰਨੂ ਪਾਣੀ ਪੀ ਗਈ।
ਮੈਂ ਤਾਂ ਦੇਖਿਆ ਨਹੀਂ।
ਤੂੰ ਗੰਦੇ ਪਾਣੀ
ਚੀਟਿੰਗ ਚੀਟਿੰਗ ਚੀਟਿੰਗ।
ਪਾਣੀ ਸੀਗਾ ਮੈਂ।
ਇਹ ਚੀਟਰ ਕੋਕ।
ਚੀਟਰ ਬਾਹਰ ਨਿਕਲ ਜਾ। ਮੰਮਾ ਦਾ ਵੀ ਡੁੱਲ ਗਿਆ। ਸਭ ਤੂੰ ਕੱਢ ਹੁਣ,
ਇਹਦਾ ਵੀ ਆ ਦੇਖ ਲਓ, ਆ ਦੇਖੋ।
ਟਾਈਮ ਥੋੜਾ ਰਹਿ ਗਿਆ।
ਮੈਂ ਵੀ ਕੱਢਤਾ ਗਾਇਸ।
ਮੈਂ ਗਾਇਸ ਪਾਣੀ ਪੀ ਗਈ ਸੀਗੀ ਐਵੇਂ ਐਵੇਂ।
ਹੁਣ ਮੈਂ ਦੱਸਾਂ ਕਿਵੇਂ ਨਿਕਲੂਗਾ।
ਗਾਇਸ
ਨਿੰਬੂ ਪਾਓ ਵਿੱਚ। ਆ ਸੈਬੂ ਦਾ ਹੈਗਾ ਨਾ। ਚਲੋ ਸੈਬੂ ਦਾ ਹੱਡ ਮੰਮਾ ਦੇ, ਮੰਮਾ ਦੇ ਕਰੀ।
ਮੈਂ ਕੱਢੂਗਾ। ਨਹੀਂ।
ਮੈਂ ਦੱਸਦਾ ਫਿਰ ਕਿਵੇਂ ਨਿਕਲੂਗਾ।
ਆ ਲਓ ਮੰਮੀ, ਮੇਰਾ ਫੜੋ, ਆ ਲਓ।
ਲੈ ਪਾਤਾ, ਦੱਸੋ।
ਪਾਓ ਵਿੱਚ ਪਾਣੀ, ਫੁੱਲ ਭਰੋ ਥੋੜਾ ਜਿਹਾ ਹੋਰ।
ਹੂੰ
ਥੱਲੇ ਗਿਆ?
ਹੂੰ
ਨਹੀਂ ਨਿਕਲਿਆ ਸੈਬੂ?
ਨਿਕਾਲ ਦਿਆ।
ਛੱਡ, ਮੈਂ ਦੱਸਾਂ।
ਨਹੀਂ, ਮੈਨੂੰ ਪਤਾ ਚੱਲ ਗਿਆ, ਮੈਨੂੰ ਮੈਨੂੰ ਪਤਾ ਚੱਲ ਗਿਆ। ਪਾਣੀ ਦੋ। ਓਏ ਹਾਂ, ਮੈਨੂੰ ਪਤਾ ਚੱਲ ਗਿਆ, ਮੈਨੂੰ ਪਤਾ ਚੱਲ ਗਿਆ।
ਹੂੰ ਦੱਸੋ ਤੁਸੀਂ, ਕੱਢੋ।
ਪੂਰਾ ਪਾਣੀ ਜਲਦੀ ਭਰੋ ਪਾਣੀ।
ਆ ਲਓ ਲਓ, ਕਿਵੇਂ ਕੱਢਣਾ
ਉੱਥੇ ਰੱਖੋ ਕੀਤਾ।
ਅਬੇ ਪੂਰਾ ਪਾਣੀ ਭਰਨਾ।
ਹੂੰ ਇੰਨਾ ਪਾਣੀ ਵੀ ਨਹੀਂ ਭਰਨਾ। ਲਓ ਦੱਸਾਂ ਮੈਂ। ਨਿੰਬੂ
ਦੱਸੋ ਦੱਸੋ।
ਉਹ ਪੀ ਗਈ, ਗੰਦਾ ਪਾਣੀ ਸੀਗਾ।
ਗਿਆ ਥੱਲੇ। ਆਹ ਦੇਖੋ,
ਪੀ।
ਆਹ ਦੇਖੋ,
ਓ
ਓਏ,
ਹੈ ਨਿਕਲੂਗਾ, ਕਰੋ ਐ ਦੇਖੋ ਕਿਹੜਾ ਕੱਢਦਾ।
ਫੇਰ ਵੀ ਨਹੀਂ ਨਿਕਲਦਾ।
ਕੱਢ ਲਿਆ।
ਚਲੋ ਹੁਣ
ਓਏ, ਸੈਬੂ ਦਾ ਪਾਣੀ ਘੱਟ ਸੀਗਾ। ਉਹ ਗੁੰਨੂ ਚੀਟਿੰਗ ਕਰੀ ਜਾਂਦੀ ਹੈ।
ਮੇਰਾ ਮੇਰਾ ਜ਼ਿਆਦਾ
ਉਹ
ਲਾ, ਮੈਂ ਕੱਢਤਾ ਹੁਣ ਮੇਰਾ ਡੋਲ।
ਨਾ। ਕੱਢ ਲਿਆ।
ਹਾਂ, ਚੱਲ ਤਿੰਨੇ ਹਾਰ ਗਏ।
ਓਏ,
ਮੈਂ ਜਿੱਤ ਗਿਆ, ਪਹਿਲਾਂ ਵੀ ਮੈਂ ਕੱਢਤਾ।
ਪਾਣੀ ਡੁੱਲ ਗਿਆ ਸੀ ਤੁਹਾਡਾ।
ਉਹਦੇ ਤਾਂ ਥੋੜਾ ਜਿਹਾ ਤਾਂ ਡੁੱਲੂਗਾ, ਹੁਣ ਭਰਿਆ ਹੋਇਆ ਤਾਂ
ਨਾ, ਥੋੜਾ ਜਿਹਾ ਵੀ ਨਹੀਂ ਡੋਲਣਾ।
ਇੱਕ ਹੋਰ challenge ਕਰੀਏ
ਹੁਣ ਰੇ।
ਇਹਨੂੰ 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 ਫੁੱਲ ਭਰ ਕੇ ਦੇਖੋ ਤੁਸੀਂ, ਐਂ ਘੁਮਾ ਕੇ ਦੇਖੋ, ਜਮਾ ਨਹੀਂ ਡੋਲਦਾ ਪਾਣੀ।
ਗਾਇਸ। ਗਾਇਸ, ਹੁਣ ਆਪਾਂ ਰਿਐਕਸ਼ਨ ਗਾਇਸ ਮੇਰੇ ਹੱਥ 'ਚ ਨਹੀਂ ਆ ਰਿਹਾ।
ਹਾਰ ਗਏ, ਤਿੰਨੇ ਹਾਰ ਗਏ ਭਾਈ। ਕੁਛ ਨਹੀਂ ਮਿਲਣਾ ਇਹਨਾਂ ਨੂੰ, ਕੁਛ ਨਹੀਂ ਮਿਲਣਾ ਤੁਹਾਨੂੰ।
ਗਾਇਸ, ਹੁਣ ਮੈਂ ਤੇ ਸੈਬੂ challenge ਕਰਦੇ ਆ ਕਿ ਅਸੀਂ
Bye bye, good night.
ਤੈਨੂੰ ਪਤਾ ਲੱਗਦਾ ਉਹ ਤਾਂ ਇੰਨਾ ਕੁਛ ਕਰ ਦਾਂਗਾ, ਨਿੰਬੂ ਨਹੀਂ ਕੱਢ
ਹਾਂ,
ਕੱਢ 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 ਲਿਆ।
ਸਕਿਆ ਇੱਕ।
ਪਾਣੀ ਫੁੱਲ ਭਰ ਕੇ ਦੇਖ।
ਗਾਇਸ, ਹੁਣ ਅਸੀਂ ਨਾ ਕੱਚਾ ਨਿੰਬੂ ਖਾਣਾ ਚਾਹੇ ਗੁੰਨੂ ਤੇ ਆਪਾਂ Challenge ਕਰਦੇ ਆ।
Bye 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 bye.
ਹਾਂਜੀ, challenge ਘੈਂਟ ਸੀਗਾ, ਪਰ ਦਿਮਾਗ ਦੀ ਲੋੜ ਸੀਗੀ
Challenge ਕਿਵੇਂ ਲੱਗਿਆ? ਹਾਂ, ਆਏ ਨਿਕਲੂਗਾ। ਦ- ਪਾਣੀ ਫੁੱਲ ਭਰ ਲਓ, ਪਾਣੀ ਜਮਾ ਨਹੀਂ ਡੁੱਲਦਾ, ਦੇਖ ਲਿਓ। ਆ ਦੇਖੋ, ਆ ਗਿਆ ਨਾ ਉੱਪਰ।
ਥੋੜੀ ਜਿਹੀ ਤਾਂ। ਹਾਂ, ਮੈਨੂੰ ਟ੍ਰਿਕ ਦੱਸ ਸਕਦੇ ਸੀਗੇ। ਪਤੀ ਦੇਵ ਦਾ ਇੰਨਾ ਵੀ ਫਾਇਦਾ ਨਹੀਂ ਬਸ।
ਹਮ, ਨਾ ਨਾਨਾ ਕੋ challenge ਕਿਉਂ ਦੱਸਣਾ।
ਗੁੰਨੂ ਵਾਲਾ ਕੱਚਾ ਨਿੰਬੂ ਖਾਈਏ।
Bye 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 bye.
ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਰੁਕੋ ਰੁਕੋ, ਨਹੀਂ ਗਾਇਸ ਰੁਕੋ, ਗੁੰਨੂ ਮੇਰੇ ਰੁਕੋ।
ਗਾਇਸ। ਇਹ ਅਗਲੇ challenge, ਅਗਲੇ challenge.
ਨਹੀਂ, ਮੈਨੂੰ ਹੁਣੇ ਕਰ ਦਿੰਦੇ। ਗੁੰਨੂ ਤੇ ਮੈਂ ਰਿਐਕਸ਼ਨ challenge ਨਹੀਂ ਕਰਨਾ, ਅਸੀਂ ਰਿਐਕਸ਼ਨ ਨਹੀਂ, ਹਾਂ, ਅਸੀਂ ਰਿਐਕਸ਼ਨ ਨਹੀਂ ਕਰਨਾ ਗਾਇਸ, ਅਸੀਂ ਨਿੰਬੂ ਖਾਣਾ।